ਵੱਡੀ ਖਬਰ ਪੰਜਾਬ ਦੀ ਸਿਆਸਤ ਨਾਲ ਜੁੜੀ ਹੋਈ। ਆਮ ਆਦਮੀ ਪਾਰਟੀ ਦੇ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ HS Phoolka ਨੇ ਭਗਵੰਤ ਮਾਨ ਖਿਲਾਫ ਅਰਵਿੰਦ Kejriਵਾਲ ਕੋਲ ਸ਼ਿਕਾਇਤ ਦਰਜ ਕਰਵਾਈ ਹੈ। ਸੂਤਰਾਂ ਮੁਤਾਬਕ ਫੂਲਕਾ ਨੇ Kejriਵਾਲ ਨੂੰ ਆਖਿਆ ਕਿ ਭਗਵੰਤ ਮਾਨ ਨੇ ਯੋਜਨਾਬੱਧ ਤਰੀਕੇ ਦੇ ਨਾਲ ਬਾਘਾ ਪੁਰਾਣਾ ਦੇ ਉਮੀਦਵਾਰ ਗੁਰਵਿੰਦਰ ਕੰਗ ਦਾ ਵਿਰੋਧ ਕਰਵਾਇਆ ਹੈ। ਉਹਨਾਂ ਕਿਹਾ ਕਿ ਪ੍ਰੋਟੈਸਟ ਕਰਨ ਵਾਲੇ ਭਗਵੰਤ ਮਾਨ ਦੇ ਕਰੀਬੀ ਸੀ। ਵਧੇਰੇ ਗੱਲਬਾਤ ਕਰਦੇ ਹਾਂ ਸਾਡੇ ਪੱਤਰਕਾਰ ਯਾਦਵਿੰਦਰ ਸਿੰਘ ਨਾਲ। ਯਾਦਵਿੰਦਰ, ਕੀ ਜਾਣਕਾਰੀ ਹੈ?
ਦੇਖੋ, ਜਿਹੜਾ ਕੱਲ ਨਿਹਾਲ ਸਿੰਘ ਵਾਲਾ ਦੀ ਰੈਲੀ 'ਚ ਬਾਘਾ ਪੁਰਾਣਾ ਦੇ ਉਮੀਦਵਾਰ ਗੁਰਵਿੰਦਰ ਕੰਗ ਦਾ ਵਿਰੋਧ ਹੋਇਆਗਾ, ਉਹਨੂੰ ਲੈ ਕੇ ਫੂਲਕਾ ਨੇ Kejriਵਾਲ ਕੋਲੇ ਸੁਨੇਹਾ ਭੇਜਿਆ, ਖੁਦ ਵੀ ਆਏ ਨੇ ਕਿ ਜਿਹੜਾ ਇਹ ਵਿਰੋਧ ਹੋਇਆਗਾ ਇਹ ਕਿਤੇ ਨਾ ਕਿਤੇ ਪਲੈਨਡ ਸੀ ਭਗਵੰਤ ਮਾਨ ਦੇ ਵੱਲੋਂ। ਔਰ ਖਾਸ ਤੌਰ ਦੇ ਉੱਤੇ ਕਿਉਂਕਿ ਜਦੋਂ ਭਗਵੰਤ ਮਾਨ ਸਟੇਜ ਤੋਂ ਬੋਲ ਰਹੇ ਸੀ, ਜਦੋਂ ਇਹ ਵਿਰੋਧ ਹੋਇਆ ਤਾਂ ਭਗਵੰਤ ਮਾਨ ਨੇ ਛੇਤੀ ਲੋਕਾਂ ਨੂੰ ਸ਼ਾਂਤ ਕਰਾਉਣ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਇਸੇ ਕਰਕੇ ਲਗਾਤਾਰ ਸਵਾਲ ਉੱਠੇ ਭਗਵੰਤ ਮਾਨ ਦੇ ਉੱਤੇ, ਸੋਸ਼ਲ ਮੀਡੀਆ ਤੇ ਵੀ ਉੱਠੇ ਔਰ ਫੂਲਕਾ ਨੇ ਵੀ ਇਹ ਸ਼ਿਕਾਇਤ ਦਰਜ ਕਰਵਾਈ ਆ। ਤਾਂ ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਇਸ ਮਸਲੇ ਦੇ ਉੱਤੇ ਦੋਨਾਂ ਨੂੰ ਬਿਠਾਇਆ। ਉਸ ਤੋਂ ਬਾਅਦ ਅੱਜ ਦੀ ਰੈਲੀ ਜੇ ਅਸੀਂ ਦੇਖੀਏ, ਦੋਵਾਂ ਰੈਲੀਆਂ ਦੇ ਅੰਦਰ ਜਿਹੜੀ ਪਹਿਲੀ ਧੂਰੀ ਰੈਲੀ ਹੋਈ ਉੱਥੇ ਵੀ ਫੂਲਕਾ ਸੀ, ਭਗਵੰਤ ਮਾਨ ਸੀ, ਹੋਰ ਕੋਈ ਲੀਡਰ ਨਹੀਂ ਸੀ। ਔਰ ਦਿੜਬਾ ਰੈਲੀ ਦੇ ਅੰਦਰ ਵੀ ਫੂਲਕਾ ਤੇ ਭਗਵੰਤ ਮਾਨ ਨੇ। ਤਾਂ ਕੋਸ਼ਿਸ਼ ਕੀਤੀ ਜਾ ਰਹੀ ਹੈ Kejriਵਾਲ ਵੱਲੋਂ ਪੈਚਅਪ ਦੀ, ਪਰ ਫੂਲਕਾ ਦੇ ਰਿਸ਼ਤੇਦਾਰ ਨੇ ਜਿਹੜੇ ਗੁਰਵਿੰਦਰ ਕੰਗ ਨੇ, ਫੂਲਕਾ ਦੇ ਰਿਸ਼ਤੇਦਾਰ ਨੇ। ਹਾਲਾਂਕਿ ਫੂਲਕਾ ਦਾ ਕਹਿਣਾ ਕਿ ਮੈਂ ਕੋਈ ਇਸ ਤਰ੍ਹਾਂ ਦੀ ਟਿਕਟ ਨਹੀਂ ਦਵਾਈ, ਉਹਨਾਂ ਨੂੰ ਆਪਣੀ ਮੈਰਿਟ ਦੇ ਉੱਤੇ ਟਿਕਟ ਮਿਲੀ ਹੈ। ਪਰ ਜਿਹੜੀ ਇਸ ਤਰ੍ਹਾਂ ਦੀ ਪੋਲਿਟਿਕਸ ਹੋ ਰਹੀ ਹੈ, ਇਹਦੇ ਨਾਲ ਬਹੁਤ ਵੱਡਾ ਨੁਕਸਾਨ ਪਾਰਟੀ ਦਾ ਹੋ ਸਕਦਾ। ਕੌਣ ਮੇਰਾ ਬੰਦਾ, ਕੌਣ ਭਗਵੰਤ ਦਾ, ਕੌਣ ਕਿਸੇ ਦਾ, ਕਿਸੇ ਦਾ ਕੋਈ ਬੰਦਾ ਨਹੀਂ, ਸਾਰੇ ਪਾਰਟੀ ਦੇ ਬੰਦੇ ਨੇ। ਇਸ ਕਰਕੇ ਇਸ ਤਰ੍ਹਾਂ ਦਾ ਵਿਰੋਧ ਨਹੀਂ ਹੋਣਾ ਚਾਹੀਦਾ, ਇਹ ਗੱਲ ਫੂਲਕਾ ਨੇ ਕਹੀ ਹੈ। ਔਰ ਸਾਡੇ ਜਿਹੜੇ ਟੌਪ ਸੋਰਸਸ ਨੇ ਆਮ ਆਦਮੀ ਪਾਰਟੀ ਦੇ ਅੰਦਰ, ਉਹਨਾਂ ਨੇ ਖਬਰ ਦਿੱਤੀ ਹੈ ਕਿ ਇਸ ਤਰ੍ਹਾਂ ਦੀ ਵਿਚਾਰ ਚਰਚਾ ਆਮ ਆਦਮੀ ਪਾਰਟੀ ਦੇ ਤੌਰ ਤੇ ਹੋਈ ਹੈ। ਪਹਿਲਾਂ ਸੁਨੇਹਾ ਪਹੁੰਚਾਇਆ ਗਿਆ ਫੂਲਕਾ ਵੱਲੋਂ ਸੁਖਪਾਲ ਖਹਿਰਾ ਦੇ ਜ਼ਰੀਏ, ਸੁਖਪਾਲ ਖਹਿਰਾ ਨੇ ਵੀ ਕਨਵੇ ਕੀਤਾ Kejriਵਾਲ ਨੂੰ। ਉਸ ਤੋਂ ਬਾਅਦ ਫੂਲਕਾ ਅੱਜ ਜਦੋਂ ਮਿਲੇ ਨੇ ਤਾਂ ਖੁਦ ਵੀ ਇਹ ਗੱਲ ਉਹਨਾਂ ਨੇ ਰੱਖੀ ਹੈ, ਜਿਸ ਤੋਂ ਬਾਅਦ ਇਹ ਸਾਰੀ ਗੱਲ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ, ਧੰਨਵਾਦ ਯਾਦਵਿੰਦਰ ਗੱਲਬਾਤ ਦੇ ਲਈ।